ਦੱਸ ਰਿਹਾ ਹੈ ਕਿ ਤੂੰ ਉਹ ਤੋਂ ਭਿੰਨ ਨਹੀਂ ਹੈ ਰਾਜੇ, ਤੂੰ ਉਹਦੇ ਨਾਲ ਹੈ, ਉਹਦੇ ਨਾਲ ਸਮਝ, ਤੂੰ ਕਿਉਂ ਆਪਣੇ ਆਪ ਨੂੰ ਭਿੰਨ ਸਮਝੀ ਜਾਂਦਾ ਹੈ? ਗੁਰ ਸ਼ਬਦ ਹੈ ਨਾ ਜੀ। ਤੋ ਆਪੇ ਕੁਦਰਤ ਸਾਜੀਆਂ, ਆਪੇ ਕੁਦਰਤ, ਤੂੰ ਆਪ ਹੀ ਸਾਰੀ ਕੁਦਰਤ ਰਚੀ ਹੈ। ਕੁਦਰਤ ਦਿਸੇ ਕੁਦਰਤ ਸੁਣੀਏ ਕੁਦਰਤ ਭਉ ਸੁਖ, ਸਾਰੀ ਕੁਦਰਤ ਤੇਰੀ ਰਚੀ ਹੋਈ ਹੈ, ਕੋਈ ਦੂਜਾ ਤੇ ਰਚਣਹਾਰ ਹੈ ਹੀ ਨਹੀਂ ਹੈ। ਆਪੇ ਕੁਦਰਤ ਸਾਜੀਆਂ ਕਰ ਮੰਦਰ ਸ਼ਰਾਈ, ਔਰ ਰਹਿਣ ਦੇ ਵਾਸਤੇ ਇਹ ਸਾਰੀ ਸਾਜਨਾ ਕਰਕੇ ਘਰ ਮੰਦਰ ਸ਼ਰਾਵਾਂ ਬਣਾ ਦਿੱਤੀਆਂ ਨੇ, ਹੈ ਨਾ ਜੀ। ਚੰਦ ਸੂਰਜ ਦੋਏ ਚਾਨਣੇ, ਦੋ ਬਲਬ ਜਗਾ ਦਿੱਤੇ, ਇੱਕ ਰਾਤ ਲਈ ਜਗਾ ਦਿੱਤਾ, ਇੱਕ ਦਿਨ ਲਈ ਜਗਾ ਦਿੱਤਾ। ਚੰਦ ਸੂਰਜ ਦੋਏ ਚਾਨਣੇ, ਪੂਰੀ ਬਣਤ ਬਣਾਈ। ਤੇ ਇਹ ਜਿੰਨੀ ਵੀ ਬਣਤ ਬਣਾਈ ਹੈ ਸਾਰੀ ਦੀ ਸਾਰੀ ਪੂਰੀ ਹੈ। ਬੰਦੇ ਦੇ ਕਿਸੇ ਵੀ ਚੀਜ਼ ਦੀ ਜਿਹੜੀ ਬਣਾਉਂਦਾ ਪੂਰੀ ਨਹੀਂ, ਉਹ ਅਧੂਰੀ ਹੋਈ ਹੁੰਦੀ ਹੈ। ਤੂੰ ਜਿੰਨੀਆਂ ਚੀਜ਼ਾਂ ਬਣਾਈਆਂ ਨੇ, ਪਹਿਲੀ ਗੱਲ ਤੇ ਉਹ ਸਾਰੀਆਂ ਚੀਜ਼ਾਂ 'ਚ ਜਾਨ ਹੈ, ਸਾਰੀਆਂ ਵੱਧ ਫੁੱਲ ਰਹੀਆਂ ਨੇ। ਭਾਵੇਂ ਇੱਕ ਪੱਥਰ ਹੈ ਉਹ ਵੀ ਵੱਧ ਰਿਹਾ ਹੈ, ਬੋਲੋ ਵੱਧ ਰਿਹਾ ਹੈ ਨਾ ਹਰ ਚੀਜ਼। ਬੰਦਾ ਕੋਈ ਵੀ ਚੀਜ਼ ਨੂੰ ਬਣਾ ਲਵੇ, ਹੁਣ ਗੱਡੀਆਂ ਇੰਨੀਆਂ ਬਣਾ ਦਿੱਤੀਆਂ ਨੇ, ਹੈ ਨਾ ਜੀ, ਪਰ ਉਹਦੇ ਵਿੱਚ ਬੋਲਣ ਦੀ ਤਾਕਤ ਕੌਣ ਰੱਖੂਗਾ? ਉਹਦੇ ਵਿੱਚ ਦੇਖਣ ਦੀ ਤਾਕਤ ਉਹਨੂੰ ਫੇਰ ਤੈਨੂੰ ਹੀ ਆਖਿਆ ਕਿ ਤੂੰ ਹੀ ਚਲਾ, ਬੋਲੋ। ਉਹਦੇ ਵਿੱਚ ਸੋਚਣ ਸ਼ਕਤੀ ਕੌਣ ਰੱਖੇਗਾ? ਬੋਲੋ। ਤੈਨੂੰ ਤਾਂ ਸੋਚਣ ਸ਼ਕਤੀ ਵੀ ਦਿੱਤੀ ਹੈ ਨਾ। ਮਤਲਬ ਉਹਨੇ ਜਿਹੜੀ ਚੀਜ਼ ਬਣਾਈ ਆ ਉਹਦੇ ਵਿੱਚ ਕਿਹੜੀ ਜੋਤ ਚਾਹੀਦੀ ਆ? ਜੇ ਸੂਰਜ ਬਣਾਇਆ ਹੈ ਉਹਦੇ ਵਿੱਚ ਤੇਜ਼ ਪ੍ਰਕਾਸ਼ ਚਾਹੀਦਾ ਹੈ, ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਜਿਹੜੀ ਅੱਜ ਤੱਕ ਠੰਡਾ ਕਰਕੇ ਦਿਖਾ ਸਕੀ ਹੋਵੇ, ਬੋਲੋ।